ਸਵੇਰ ਸਵੇਰ ਦਾ ਨਜ਼ਾਰਾ ਦਿਖਾਉਣਾ ਤੁਹਾਨੂੰ, ਸਵੇਰ ਸਵੇਰ ਦਾ। ਕਿੰਨੇ ਵਜੇ ਆ ਗਏ ਜਿਹੜੀ?
ਮੈਂ ਅੱਜ ਤੋਂ ਤਾਂ ਛੇ ਵੱਜ ਗਏ ਹੋਣੇ ਯਾਰ। ਆ ਲੈ ਫਿਰ। ਬਹੁਤ ਹੈ, ਹੋਰ ਪਾਣਾ?
ਵਾਧੂ ਵਾਧੂ ਵਾਧੂ।
ਉਹਦਾ ਦੇਣਾ ਮੈਂ ਜਲਦੀ।
ਨਾ ਬਸ ਲੋੜ ਹੀ ਨਹੀਂ, ਮੈਂ ਤਾਂ ਜਾਣਾ ਉਧਰ। ਆਹ ਕੱਲ ਚੱਲਦੀ ਰਹਿ ਗਈ ਸੀ। ਹਾਂ ਚਲਾਇਓ। ਹਾਂ, ਇਹ ਥੋੜਾ ਮੀਂਹ ਕਣੀ ਚਾਹੇ ਹੁੰਦਾ ਵੀ ਇਹ ਖਰਾਬ ਹੋਣ ਤੋਂ ਹੋ ਰਿਹਾ ਮੈਂ, ਪਰ ਐ ਵੀ ਹੱਥ ਨੇ ਘੰਟਾ ਦੋ ਘੰਟੇ ਛੱਡ ਲਏ।
ਹਾਂ, ਮੈਂ ਵੀ ਆਖਿਆ ਵੀ ਇਹਨਾਂ ਤਾਰਾਂ ਵੀ ਗਰਮ ਹੋਈ ਨੇ।
ਹਾਂ, ਇਹ ਹੀਟ ਜ਼ਿਆਦਾ ਫੜ।
ਤਾਰਾਂ ਵੱਧ ਲੈਂਦੀ ਹੈ ਨਾ।
ਹਾਂ, ਇਹ ਮੌਕੇ ਤੇ ਛੱਡੇ।
ਇਹਨਾਂ ਤਾਰਾਂ ਗਰਮ ਹੋ ਜਾਂਦੀਆਂ।
ਕੋਇਲ ਬੋਲੀ ਜਾਂਦੀ ਹੈ ਸਵੇਰੇ ਸਵੇਰੇ।
ਜੇ ਤਾਂ ਆਪ ਹੀ ਦੇਗਾ ਲੈ ਲਈ, ਵੀ ਨਹੀਂ ਅਸੀਂ ਨਿੱਕੀ ਮੋਟੀ ਚੀਜ਼ ਮੰਗਿਆ ਜਾਂ ਨਾ ਕਰੇ।
ਕੋਈ ਨਹੀਂ ਕੋਈ ਨਹੀਂ, ਮੈਂ ਨਾ ਨਾ ਮੈਂ ਥੋੜੀ ਦੁਬਾਰੇ ਉਹ ਕਰਦਾ, ਉਹ ਤਾਂ ਆਪ ਗੱਲ ਛੇੜੀ ਆ।
ਜੇ ਤਾਂ ਆਪ ਆਪ ਕੋਈ ਚੱਲ ਕੋਈ ਨਹੀਂ ਫਿਰ ਵੀ।
ਗੱਲ ਨਹੀਂ ਸਮਝੋ ਤੁਸੀਂ, ਆਪਾਂ ਤਾਂ ਇਹ ਗੱਲ ਨਾ ਕਹੀ ਆ, ਨਾ ਪਹਿਲਾਂ ਕਹੀ ਆ, ਨਾ ਹੁਣ ਕਹੀ।
ਨਹੀਂ, ਅਗਲਾ ਕਹਿੰਦਾ ਵੀ ਕੋਈ ਗੱਲ ਨਹੀਂ, ਲਿਆਵਾਂਗੇ ਅਸੀਂ ਲਿਆਵਾਂਗੇ। ਉਹਨੂੰ ਟਾਲ ਮਟੋਲ ਜੀ ਕਰਦੇ ਆ। ਗੱਲਾਂ ਨਿੱਕੀਆਂ ਨਿੱਕੀਆਂ ਹੁੰਦੀਆਂ।
ਕਿੱਧਰ ਫਿਰਦੇ ਹੋ ਓਏ? ਕਿੱਧਰ ਫਿਰਦੇ ਹੋ? ਸਾਰੇ ਇੱਥੇ ਇਕੱਠੇ ਹੋਏ ਫਿਰਦੇ।
ਇੱਥੇ ਨਾ ਮੈਂ ਰੋਟੀ ਪਾਉਣਾ,
ਅਸੀਂ ਵੀ ਪਾ ਕੇ ਆਏ ਉੱਥੇ ਗਰਮ ਪਾਣੀ।
ਰੋਟੀ ਪਾਉਣਾ।
ਗਰਮ ਪਾਣੀ ਦਾ ਉਹਨਾਂ ਨੂੰ ਟਾਈਮ ਦਾ ਪਤਾ ਰੈਡੀ ਹੈ, ਉਹਦੀ ਆ ਜਾਂਦੇ।
ਅੱਜ ਮੈਂ ਭੁੱਲ ਗਿਆ, ਤਿੰਨ ਵਾਰੀ ਚੁੱਲ੍ਹੇ ਕੋਲੇ ਆ ਕੇ ਭੁੱਲ ਗਿਆ।
ਉਹਨਾਂ ਨੂੰ ਗਰਮ ਪਾਣੀ ਜਦੋਂ ਮੈਂ ਪਾਤਾ ਗਲਾਸ, ਉਹਦੀ ਆ ਕੇ ਆ ਕੇ ਫਿਰ ਉਹ ਕਰਦੇ ਆ।
ਹਾਂ, ਇੱਕ ਅੱਧੀ ਰੋਟੀ ਲੈ ਕੇ ਨਾ।
ਨਾ ਅਸੀਂ ਪਾਉਣੇ ਹੁੰਦੇ, ਅਸੀਂ ਉਹ ਰੱਖਿਆ ਸਤਨਾਜਾ, ਸਤਨਾਜਾ ਪਾ ਕੇ
ਹਾਂ, ਉੱਥੇ ਵੀ ਇੱਕ ਥਾਂ ਬਣਾ ਲਓ, ਉੱਥੇ ਪਾ ਲਓ।
ਪੱਕੀ ਬਣਾਈ ਹੋਈ ਸਾਡੀ, ਜਿਹੜੀ ਸਾਡੀ ਰੋਟੀ ਬਚ ਜਾਂਦੀ ਹੈ ਅਸੀਂ ਉਹ ਵੀ ਇਹਨਾਂ ਨੂੰ ਸੁੱਟਦੇ ਹੈ।
ਹਾਂ, ਬਸ ਸਾਰੇ ਨਾ ਪਾਓ। ਅੱਜ ਮੈਂ ਭੁੱਲ ਗਿਆ ਹਾਂ, ਕੱਚੀ ਚੁੱਲ੍ਹਾ ਕਰਕੇ ਆਪਣੇ ਕੋਲ ਇੱਕ ਬਾਲਣ ਆ ਧਰਿਆ, ਮੈਂ ਬਾਲਣ ਗਿੱਲਾ ਹੋ ਗਿਆ, ਮੈਂ ਇਹਨਾਂ ਨੂੰ ਪਾਉਣਾ ਭੁੱਲ ਗਿਆ।
ਹੂੰ ਹੂੰ ਹੂੰ
ਤੇ ਚੁੱਲ੍ਹੇ ਕੋਲੇ ਆ ਗਈਆਂ ਸਾਰੀਆਂ,
ਹਾਂ
ਉਹ ਲੱਗ ਗਈਆਂ ਡਰਾਮੇ ਜਿਹੇ ਕਰਨ ਵੀ ਤੂੰ ਭੁੱਲ ਗਿਆ ਅੱਜ ਆਇਆ ਨਹੀਂ।
ਹਾਂ ਇਹ ਵਾਲ
ਫੇਰ ਮੈਂ ਦੋ ਰੋਟੀਆਂ ਪਾਈਆਂ ਮੰਜੇ ਤੇ ਮਾਰ, ਐ ਤਾਂ ਉਹਨੂੰ ਨਹੀਂ ਛੱਡਦਾ, ਉਹ ਤੰਗ ਕਰਦਾ ਉਹਨੂੰ।
ਉਹ ਤਾਂ ਫਿਰ ਕਰੂਗੇ।
ਇੱਕ ਜਿਵੇਂ ਤੈਨੂੰ ਮੈਂ ਅੱਜ ਵੀਡੀਓ ਪਾਉਣੀ ਭੁੱਲ ਗਿਆ, ਫੇਰ ਭੁੱਲ ਜੂ ਮੈਂ।
ਕਿੰਨੇ ਦਿਨ ਰਹੂ ਡੈਡੀ ਚੜ ਜਾ? ਕਿਹੜਾ ਹੀ?
ਤੈਨੂੰ ਵੀਡੀਓ ਦੱਸਦਾ ਇੱਕ ਪਾਉਣ ਵਾਲੀ।
ਹਾਂ ਹਾਂ, ਆ ਸਲੇਟਾਂ ਜਿਹੀਆਂ ਜਿਹੜੀ ਸੈੱਟ ਕਰਨੀਆਂ ਪੈਣਗੀਆਂ ਆਪਣੇ, ਉਹ ਤੇ ਆ ਗਈਆਂ ਫੋਟੋ ਤੇ। ਹਾਂ, ਇਹ ਕਰੂੰਗਾ ਮੈਂ ਕੱਲ ਨੂੰ, ਦਿਨ ਜਾ ਸਾਫ ਹੋਣ ਦੋ। ਟਿਕ ਜਾ ਓਏ।
ਕਰਨਾ ਕਰ
ਇਹ ਆ ਗਿਆ ਬਾਗ ਵਾਲਾ ਪਾਸਾ। ਸਵੇਰੇ ਸਵੇਰੇ ਨਜ਼ਾਰਾ। ਇਹ ਪਸ਼ੂਆਂ ਦਾ ਹਰਾ ਚਾਰਾ, ਇੱਧਰ ਬਾਗ। ਹੁਣ ਤੁਹਾਨੂੰ ਬਾਹਰਲੇ ਪਾਸੋਂ ਦਿਖਾਉਣੇ ਆਪਾਂ ਕਿਵੇਂ ਆ ਕੰਮ। ਸਵੇਰ ਦਾ ਸਵੇਰ ਦਾ ਮਾਹੌਲ ਬਾਹਰੋਂ ਇਹ ਐਂ ਲੱਗਦਾ ਪੂਰਾ ਜ਼ਿਆਦੇ। ਹੁਣ ਮੰਨ ਲਓ ਆਪਾਂ ਇੱਧਰ ਦੀ ਚੜ ਜਾਂਗੇ। ਕੁਦਰਤ ਕੁਦਰਤ ਸਕੂਨ ਤੇ ਕੁਦਰਤ ਇਕੱਠੇ ਇਕੱਠੇ ਹੈ। ਸ਼ੇਰ ਆ ਗਏ ਓਏ। ਹੋਰ ਅਪਡੇਟ ਕਰਦੇ ਜਾਵਾਂ ਕੰਮ ਵੱਡੇ ਪੱਧਰ ਤੇ।
ਅਗਲ ਹੈ ਨਹੀਂ, ਕੱਪ ਨੇ ਗੱਲੇ।
ਕਰਿਓ ਚਾਹ ਗਰਮ। ਪੌਣੇ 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 ਪੌਣੇ।